ਹਾਂਜੀ, ਸਤਿ ਸ੍ਰੀ ਅਕਾਲ ਸਰ, ਮੈਂ ਤੁਹਾਡਾ ਆਪਣਾ Lakhishergill। ਲੈ ਵੀ ਦਿਖਾਈਏ ਤੁਹਾਨੂੰ ਅਮਰੀਕਾ ਦੇ ਖੇਤਾਂ ਵਿੱਚ ਕੰਮ ਕਰਦੇ ਮਿਹਨਤੀ ਲੋਕ, ਜਿਹੜੇ ਅਮਰੀਕਾ ਦੇ ਸੁਪਨੇ ਪੂਰੇ ਕਰਨ ਆਉਂਦੇ ਹੈਗੇ ਭੈਣ ਭਾਈ। ਜਿਵੇਂ ਆਪਾਂ ਪੰਜਾਬ ਛੱਡ ਕੇ ਆਏ ਹੈਗੇ, ਤੇ ਇੱਦਾਂ ਜਿਹੜੇ ਹੋਰ ਵੀ ਲੋਕ ਇੱਥੇ ਆਉਂਦੇ ਹੈਗੇ ਮਿਹਨਤ ਕਰਨ। ਤੇ ਮੈਂ ਇੱਧਰ ਦੀ ਟਰੱਕ ਲੈ ਕੇ ਆਇਆ, ਟਰੱਕ ਉੱਧਰ ਮੈਂ ਖੜਾਇਆ ਹੈਗਾ ਸਾਈਡ ਤੇ। ਤੇ ਮੈਂ ਕਿਹਾ ਜਿਹੜੇ ਨਾਲ ਆਪਣੇ ਨਾਲ ਭੈਣ ਭਾਈ ਜੁੜੇ ਹੋਏ ਤਾਂ ਉਹਨਾਂ ਨੂੰ ਦਿਖਾਵਾਂ। ਤੇ ਆਹ ਦੇਖੋ ਕਿਰਾ ਖੇਤਾਂ 'ਚ ਪਹਿਲਾਂ ਆਪਾਂ ਦਿਖਾ ਦਈਏ। ਇੱਥੇ ਜੇ ਖੜ੍ਹ ਜੀ ਛਾਵੇਂ, ਕਿਉਂ ਧੁੱਪ ਬਹੁਤ ਆ California 'ਚ ਇਸ ਵਕਤ, ਜਮਾਂ ਪੰਜਾਬ ਵਾਂਗੂ। ਉਹ ਉਹਨਾਂ ਦੀਆਂ ਗੱਡੀਆਂ ਖੜੀਆਂ ਸਾਰੀਆਂ, ਦੇਖ ਲਓ ਉਹ ਸਾਰੇ। ਤੇ ਨਾਲ ਹੀ ਉੱਧਰ ਇਹਨਾਂ ਦੇ ਬਾਥਰੂਮ ਵਗੈਰਾ। ਤੇ ਇੱਧਰ ਦੇਖੋ, ਇੱਧਰ ਉਹ ਵੀਰ ਕੰਮ ਕਰਦੇ ਪਏ, ਮੈਂ ਦਿਖਾਉਣਾ ਤੁਹਾਨੂੰ ਕੈਮਰਾ ਦੂਜੇ ਸਾਈਡ ਤੋਂ ਕਰਕੇ ਨਾ। ਤੇ ਉਹ ਦੇਖੋ ਨਾਲ ਉੱਧਰ ਫਰੀਵੇ ਜਾਂਦਾ ਪਿਆ ਹੈਗਾ ਆਈ ਫਾਈਵ, ਤੇ ਜਿਹੜਾ ਮੈਕਸੀਕੋ ਤੋਂ ਲੈ ਕੇ ਸਿੱਧਾ ਕੈਨੇਡਾ ਨੂੰ ਜਾਂਦਾ। ਤੇ ਆਹ ਦੇਖੋ ਕਿੰਨੇ ਆਪਣੇ ਭੈਣ ਭਾਈ ਇੱਥੇ ਕੰਮ ਕਰਦੇ ਫਿਰਦੇ ਹੈਗੇ, ਮਿਹਨਤੀ ਲੋਕ, ਦੇਖ ਸਕਦੇ ਹੋ ਤੁਸੀਂ। ਕੁਛ ਇੱਧਰ ਫਿਰਦੇ ਆ ਥੋੜ੍ਹੇ ਜਿਹੇ, ਲਾ ਲਓ ਟਾਵੇਂ ਟੱਲੇ। ਤੇ ਆਹ ਸੀਗੇ ਸਾਰੇ ਮਿਹਨਤੀ ਲੋਕ ਇਹ ਬਾਈ, ਮਿਹਨਤ ਕਰਦੇ। ਜਿੱਥੇ ਤੱਕ ਮੈਨੂੰ ਲੱਗਦਾ ਇਹ ਖਰਬੂਜਿਆਂ ਦੇ ਨੇ, ਸਾਰੇ ਖਰਬੂਜੇ ਲੱਗੇ ਹੋਏ ਨੇ ਇਹ। ਦੇਖੋ ਐਦਾਂ ਹੁੰਦੀ ਆ ਮਿਹਨਤ ਬਾਈ ਅਮਰੀਕਾ 'ਚ ਤਾਂ, ਜਿਹੜੇ ਬੰਦਿਆਂ ਨੇ ਕਰਨੀ ਹੈਗੀ ਤੇ ਉਹ ਐਦਾਂ ਮਿਹਨਤ ਕਰਦੇ ਹੈਗੇ। ਦੇਖ ਲਓ, ਜਿਹਦੇ ਭਾਅ ਦਾ ਕੰਮ ਨਹੀਂ ਹੈਗਾ ਤੇ ਉਹ ਵੱਖਰੀ ਗੱਲ ਆ ਹਨਾ, ਕਈ ਨਹੀਂ ਕਰਦੇ। ਤੇ ਬਾਹਲੇ ਬੰਦੇ ਮੈਨੂੰ ਕਮੈਂਟ ਕਰਦੇ ਰਹਿੰਦੇ ਆ ਵੀਰ ਵੀ ਬਾਈ ਕਿਤੇ ਕੰਮ ਦਵਾ, ਤੇ ਜਦੋਂ ਕੰਮ ਦਵਾਉਂਦੇ ਆ ਤੇ ਬਾਈ ਹੋਰੀ ਕਰਦੇ ਨਹੀਂ ਹਨਾ। ਤੇ ਖੇਤਾਂ ਵਿੱਚ ਹਰੇਕ ਬੰਦਾ ਕਰਨਾ ਨਹੀਂ ਚਾਹੁੰਦਾ, ਕਿਉਂ ਗਰਮੀ ਆ ਇਸ ਵਕਤ ਪੂਰੀ ਫੁੱਲ ਆ ਗਈ। ਜਿਵੇਂ ਪੰਜਾਬ 'ਚ ਹੁਣ ਤਾਂ ਚਲੋ ਮੀਂਹ ਪੈ ਗਏ ਆ, ਜਿਵੇਂ ਹਫ਼ਤਾ ਕੁ ਪਹਿਲਾਂ ਪੰਜਾਬ 'ਚ ਗਰਮੀ ਸੀ, ਜਮਾਂ ਇੱਦਾਂ ਹੀ ਗਰਮੀ ਆ ਬਾਈ California 'ਚ ਇਸ ਵਕਤ। ਕੋਈ ਐ ਨਹੀਂ ਹੈਗਾ ਵੀ ਗਰਮੀ ਨਹੀਂ ਹੈਗੀ ਇੱਥੇ। ਤੇ ਦੇਖ ਸਕਦੇ ਹੋ ਤੁਸੀਂ ਬਾਹਲੇ ਮਿਹਨਤੀ ਲੋਕ ਨੇ ਇਹ ਵੀ, ਮੈਕਸੀਕਨ ਮੂਲ ਦੇ ਨੇ, ਤੇ ਐ ਨਹੀਂ ਪਤਾ ਤੇ ਪੰਜਾਬੀ ਵੀ ਹੋਣ ਆਪਣੇ ਵਿੱਚ ਥੋੜ੍ਹੇ ਇਹਨਾਂ ਦੇ, ਦੇਖ ਸਕਦੇ ਹੋ। ਇਹ ਤਾਂ ਇਹਨਾਂ ਦੇ ਫੁੱਲ ਜਿਹੇ ਉਹ ਕਰਦੇ ਹੁੰਦੇ ਹੈਗੇ, ਜਿਹੜੇ ਮੇਲ ਫੁੱਲ ਹੁੰਦੇ ਆ ਮੈਨੂੰ ਲੱਗਦਾ ਉਹਨਾਂ ਦਾ ਹੀ ਕਰਦੇ ਹੁੰਦੇ ਆ, ਕੱਟਦੇ ਕੁੱਟਦੇ ਜਿਹੇ ਹੁੰਦੇ ਆ, ਪਤਾ ਨਹੀਂ ਕੀ। ਦੇਖੋ ਦੇਖ ਲਓ ਸਾਫ ਸਫਾਈ ਦੇਖ ਲਓ, ਘਾਹ ਫੂਸ ਜਮੀ ਨਹੀਂ ਹੈਗਾ ਵਾਧੂ, ਕੱਲੀਆਂ ਬੇਲਾਂ ਹੀ ਨੇ ਜਿਹੜੀਆਂ ਹੈਗੀਆਂ ਇਹਦੀਆਂ, ਤਰਬੂਜਾਂ ਦੀਆਂ ਨੇ ਮੈਨੂੰ ਲੱਗਦਾ ਇਹ। ਬਾਕੀ ਭੈਣ ਭਾਈ ਮੈਨੂੰ ਦੱਸ ਵੀ ਦਿਓ ਜੇ ਕਿਸੇ ਨੂੰ ਪਤਾ ਨਾ, ਜਿੱਥੇ ਤੱਕ ਮੈਨੂੰ ਪਤਾ ਇਹ ਤਰਬੂਜ ਨੇ ਤੇ ਉਹਨਾਂ ਦੀਆਂ ਬੇਲਾਂ। ਦੇਖੋ ਬਾਈ ਬਾਈ ਹੋਰੀ। ਤੇ ਹੋਰ ਚੀਜ਼ ਦਿਖਾ ਦਾਂ ਇੱਥੇ, ਜਿਵੇਂ ਆ ਇੱਥੇ ਖੇਤ 'ਚ ਕੰਮ ਕਰਦੇ ਫਿਰਦੇ ਹੈਗੇ, ਇੱਥੇ ਐ ਨਹੀਂ ਹੈਗਾ ਜਿੱਥੇ ਮਰਜ਼ੀ ਬਾਥਰੂਮ, ਜਿਵੇਂ ਆਪਣੇ ਪੰਜਾਬ 'ਚ ਹੁੰਦਾ ਹੈਗਾ ਕੰਮ ਵੀ ਜਿੱਥੇ ਮਰਜ਼ੀ ਬਾਥਰੂਮ, ਲੈਟਰੀਨ ਬਾਥਰੂਮ ਜਿੱਥੇ ਮਰਜ਼ੀ ਵਗ ਜਾਓ ਨਾ। ਤੇ ਉਹ ਸਪੈਸ਼ਲ ਇਹਨਾਂ ਦੇ ਬਾਥਰੂਮ ਲਿਆਂਦੇ ਹੁੰਦੇ ਆ ਨਾਲ। ਦੇਖੋ ਇਹ ਆਹ ਜਿਹੜੇ ਡੱਬੇ ਜਿਹੇ ਨੇ ਇਹ ਬਾਥਰੂਮ ਨੇ। ਤੇ ਇੱਕ ਇਹ ਸੀ, ਇੱਕ ਉਹ ਪਿਆ, ਇੱਕ ਉਧਰ ਪਿਆ। ਤੇ ਇੱਦਾਂ ਹੀ ਜੇ ਮੈਂ ਤੁਹਾਨੂੰ ਦਿਖਾਵਾਂ ਇੱਧਰਲੀ ਸਾਈਡ 'ਤੇ ਜਿੱਦਾਂ ਰੱਖੇ ਉਹਨਾਂ ਨੇ, ਤੇ ਹੋਰ ਰੱਖੇ ਦੇਖੋ ਉੱਧਰੋਂ ਇੱਧਰਲੇ ਸਿਰੇ 'ਤੇ। ਇਹ ਚੀਜ਼ ਦਾ ਇੱਥੇ ਬਹੁਤ ਧਿਆਨ ਰੱਖਦੇ ਹੈਗੇ, ਕਿਉਂ ਖੇਤਾਂ 'ਚ ਜਾਂਦੇ ਆ ਜਿੰਨੇ ਵੀ ਭੈਣ ਭਾਈ ਕੰਮ ਕਰਨ, ਤੇ ਇਹ ਨਾਲ ਲਿਆਂਦੇ ਆ ਉਹ ਬਾਥਰੂਮ ਵਗੈਰਾ ਤਾਂ ਸਾਰੇ ਲਾ ਲਓ। ਤੇ ਆਹ ਦੇਖੋ, ਦੇਖ ਸਕਦੇ ਹੋ ਤੁਸੀਂ। ਤੁਹਾਨੂੰ ਬਾਈ ਦਿਖਾਉਂਦਾ ਰਹਿਣਾ ਕੁਛ ਨਾ ਕੁਛ, ਝੋਨੇ ਵਾਲੀਆਂ ਵੀਡੀਓ ਵੀ ਆਪਾਂ ਪਾਈਆਂ ਨੇ, ਬਾਕੀ ਆਪਣੇ ਚੈਨਲ 'ਤੇ ਜ਼ਰੂਰ ਜਾ ਕੇ ਦੇਖਿਓ। ਜਿਹੜੇ ਹੋਰ ਵੀ ਭੈਣ ਭਾਈ ਨੇ ਤੇ ਉਹ ਵੀ ਆਪਾਂ ਵੀਡੀਓ ਹਨਾ ਦਿਖਾਉਂਦੇ ਰਹਿੰਦੇ ਆਂਗੇ ਇੱਦਾਂ, ਤੇ ਵੀ ਇੱਥੇ ਕਿੱਦਾਂ ਖੇਤੀ ਕਰਦੇ ਹੈਗੇ। ਦੇਖ ਲਓ, ਇਹ ਤਾਂ ਸਵੇਰੇ ਹੁਣ ਜਿਵੇਂ ਗਰਮੀਆਂ ਨੇ, ਸਵੇਰੇ ਤਾਂ ਇਹ ਵੀਰ ਜਿਹੜੇ ਵਿੱਚ ਹੀ ਬੰਦੇ ਨੇ, ਵਿੱਚ ਹੀ ਬੁੜੀਆਂ ਨੇ ਤੇ ਭੈਣ ਭਾਈ ਜਿਹੜੇ ਕੰਮ ਕਰਦੇ ਆ ਸਾਰੇ, ਇਹ ਤਾਂ ਸਵੇਰੇ ਪੰਜ ਕੁ ਵਜੇ ਆ ਜਾਂਦੇ ਆ ਲਾ ਲਓ। ਹੁਣ ਪੰਜ ਕੁ ਵਜੇ ਆ ਕੇ ਇਹ ਲੱਗ ਜਾਂਦੇ ਹੈਗੇ ਖੇਤਾਂ 'ਚ ਕੰਮ ਕਰਨ, ਤੇ ਪੰਜ ਕੁ ਵਜੇ ਲੱਗ ਜਾਂਦੇ ਹੈਗੇ। ਉਦੋਂ ਬਾਅਦ ਇਹ ਹਟ ਜਾਂਦੇ ਆ ਲਾ ਲਓ ਦੋ ਤਿੰਨ ਵਜੇ। ਦੇਖ ਸਕਦੇ ਤੁਸੀਂ। ਬਾਕੀ ਇੰਨਾ ਕੁ ਤੁਹਾਨੂੰ ਦਿਖਾਉਣਾ ਸੀ। ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।